सीबीसी ਬਾਦਨੀউজ ਦੇਖ ਰਹੇ ਦਰਸ਼ਕਾਂ ਦਾ ਬਾਦ ਪਾਸ ਸਵਾਗਤ ਹਸ਼ਿਆਰਪੁਰ ਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਉਂਟਰ ਇੱਕ ਲਟੇਰਾ ਜਖਮੀ ਅਤੇ ਕਾਬੂ ਹਸ਼ਿਆਰਪੁਰ ਜ਼ਿਲ੍ਹੇ ਦੇ ਥਾਣਾ ਗੜ ਸ਼ੰਕਰ ਦੇ 3ੋਂ ਦੇ ਪਿੰਡ ਬਿਲਰੋ ਦੇ ਜੰਗਲਾ ਵਿਚ ਪੁਲਿਸ ਅਤੇ ਬਦਮਾਸ਼ਾਂ ਦਰਮਿਆਨ ਐਨਕਾਉਂਟਰ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਇਸ ਮੁੱਠ ਭੇੜ ਦੌਰਾਨ ਇੱਕ ਬਦਮਾਸ਼ੀ ਲਾਤਨ ਤੋਂ ਫੋਲੀ ਲੱਗੀ ਜਦਕਿ ਉਸਦੇ ਦੋ ਸਾਥੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਪੁਲਿਸ ਅਧਿਕਾਰੀਆਂ ਮੁਤਾਬਕ ਕਾਬੂ ਕੀਤੇ ਗਏ ਦੋਸ਼ੀਆਂ ਵੱਲੋਂ ਕੋ ਸਮਾਪਲਾ ਮਹਿਲਪੁਰ ਦੇ ਮਨੀ ਐਕਸਚੇਜ ਅਤੇ ਹਿਸ਼ਾਰਪੁਰ ਦੇ ਪਿੰਡ ਚਾਹਲ ਵਿਖੇ ਸਥਿਤ ਸਾਇੰਸ ਸਕੂਲ 'ਚ ਲੋਕੀਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇਨ੍ਹਾਂ ਲੁੱਟਾਂ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਦੋਸ਼ੀਆਂ ਦੀ ਪਾਲਤ ਕੀਤੀ ਜਾ ਰਹੀ ਸੀ। ਇਸ ਦੌਰਾਨ ਪੁਲਿਸ ਨੂੰ ਸੂਚਨਾ ਮਿਲੀ ਕਿ ਦੋਸ਼ੀ ਪਿੰਡ ਬਿਲਰੋ ਦੇ ਜੰਗਲਾਂ ਵਿੱਚ ਘੁੰਮ ਰਹੇ ਹਨ। ਸੂਚਨਾ ਦੇ ਆਧਾਰ 'ਤੇ ਜਦੋਂ ਪੁਲਿਸ ਨੇ ਇਲਾਕੇ 'ਚ ਨਾਕਾ ਬੰਦੀ ਕਰਕੇ ਦੋਸ਼ੀਆਂ ਨੂੰ ਪੇਸ ਕੀਤਾ ਦੇ ਰੁਕਣ ਦਾ ਇਸ਼ਾਰਾ ਦਿੱਤਾ ਤਾਂ ਬਦਮਾਸ਼ਾਂ ਨੇ ਪੁਲਿਸ 'ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀ। ਬਦਮਾਸ਼ਾਂ ਦੀ ਫਾਇਰਿੰਗ ਦੌਰਾਨ ਪੁਲਿਸ ਦੀ ਗੱਡੀ ਨੂੰ ਕਾਫੀ ਨੁਕਸਾਨ ਪਹੁੰਚਿਆ ਤੇ ਇੱਕ ਪੁਲਿਸ ਮੁਲਾਜ਼ਮ ਨੂੰ ਗੋਲੀ ਲੱਗੀ ਪਰ ਉਹਲੇ ਝਾਕੜਪਾਈ ਹੋਣ ਕਰਕੇ ਮੁਲਾਜ਼ਮ ਦੀ ਜਾਨ ਬਚ ਗਈ। ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦੇ ਹਾਂ ਮੁੱਖ ਦੋਸ਼ੀ ਓਮਕਾਰ ਉਸ ਤੋਰਾ ਦੀ ਲੱਤ 'ਤੇ ਗੋਲੀ ਮਾਰੀ ਗਈ ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਵਿੱਚ ਕਾਬੂ ਕਰ ਲਿਆ ਗਿਆ। ਨਾਲ ਹੀ ਉਸ ਦੇ ਦੋ ਹੋਰ ਸਾਥੀਆਂ ਨੂੰ ਵੀ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਪਹਿਲਾ ਹਾਲ ਜ਼ਖਮੀ ਦੋਸ਼ੀ ਨੂੰ ਇਲਾਜ ਲਈ ਹਸਪਤਾਲ ਪਹੁੰਚ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਕਾਬੂ ਕੀਤੇ ਗਏ ਦੋਸ਼ੀਆਂ ਤੋਂ ਕੁੱਝ ਗਿਥੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈ ਇਸ ਗ੍ਰੋ ਨਾਲ ਜੁੜੀਆਂ ਹੋਰ ਵਾਰਦਾਤਾਂ ਬਾਰੇ ਵੀ ਮਹੱਤਵਪੂਰਨ ਖੁਲਾਸੇ ਹੋਣਗੇ ਇਸ ਮੌਕੇ ਤੇ ਅਧਿਕਾਰੀਆਂ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੱਤੀ ਗਈ ਆਓ ਸੁਣਦੇ ਹਾਂ 16 ਤਰੀਕ 16 ਦਸੰਬਰ ਨੂੰ ਮਾਲਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ ਸ਼ਾਮੀ ਜਿਹਦੇ ਵਿੱਚ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਵਿੱਚ 3-4 ਨੌਜਵਾਨ ਆਏ ਸੀਗੇ ਮੋਟਰਸਾਈਕਲ ਤੇ ਤੇ ਉਹਨਾਂ ਨੇ ਖੋਹ ਕੀਤੀ ਸੀਗੀ ਉਹਨਾਂ ਦੇ ਦੱਸਣ ਮੁਤਾਬਕ ਉਹ ਕੁਝ 4 ਲੱਖ ਤੋਂ ਅਬੋਵ ਦੀ ਖੋਹ ਸੀ ਜਿੱਦਾਂ ਇਨਫੋਰਮੇਸ਼ਨ ਮਿਲੀ ਸਾਡੇ ਐਸ ਐਚ ਓ ਮਾਲਪੁਰ ਤੇ ਡੀ ਐਸ ਪੀ ਸਾਡੇ ਗੜਸ਼ੰਕਰ ਇਹਨਾਂ ਦੀ ਟੀਮ ਕੁਝ ਏਰੀਆ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਐਕਟਿਵ ਹੋ ਗਈ ਸੀਗੀ ਐਂ ਛੇਤੀ ਕੰਮ ਕਰਦੇ ਹੋਏ ਉਹ ਉਹਨਾਂ ਨੂੰ ਅਸੀਂ ਟਰੈਕ ਕਰ ਲਿਆ ਸੀਗਾ ਬੰਦਿਆਂ ਨੂੰ ਜਦੋਂ ਉਹਨਾਂ ਦਾ ਪਿੱਛਾ ਕੀਤਾ ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਇੱਕ ਚੋ ਦੇ ਵਿੱਚ ਵਾਰ ਲਿਆ ਸੀਗਾ ਜਿੱਥੇ ਕਿ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ ਉਹ ਡਿੱਗ ਪਏ ਤੇ ਐਂਡ ਬਟ ਦੇ ਰੈਨ ਆਫ ਮੋਟਰਸਾਈਕਲ ਅਸੀਂ ਉਸ ਦਿਨ ਕਾਬੂ ਕਰ ਲਿਆ ਸੀ ਤੇ ਇਹਨੂੰ ਟਰੈਕ ਕਰਦੇ ਹੋਏ ਸੰਜੀਦਗੀ ਨਾਲ ਸਾਡੇ ਇਹਨੂੰ ਜੋ ਟੀਮ ਸੀਗੀ ਉਹਨਾਂ ਨੂੰ ਲੀਡ ਕਰ ਰਹੇ ਸੀਗੇ ਡੀਐਸਪੀ ਗੜਸ਼ੰਕਰ ਦਰਜੀਤ ਖਾਕੀ ਨਾਲ ਐਸਐਚਓ ਗੜਸ਼ੰਕਰ ਐਸਐਚਓ ਮਾਲਪੁਰ ਇਹਨਾਂ ਨੇ ਵੀ ਆਪਣੀ ਟੀਮਸ ਤੇ ਟੈਕਨੀਕਲ ਟੀਮਸ ਵੀ ਨਾਲ ਲੱਗੀ ਹੋਈ ਸੀਗੀ ਕਾਫੀ ਦਿਨਾਂ ਦੀ ਰਿਗਰਸ ਮਿਹਨਤ ਤੋਂ ਬਾਅਦ ਅਸੀਂ ਇੱਕ ਬੰਦਾ ਪਹਿਲਾਂ ਫੜਿਆ ਸੀਗਾ ਜੀ ਇਹ ਦਿਲਾਵਰ ਸਿੰਘ ਉਸ ਜੋਰਾ ਹੈਗਾ ਇਹ ਵੀ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਸੀਗਾ ਤੇ ਕੁਝ ਸਾਨੂੰ ਲੀਡਸ ਮਿਲੀ ਸੀਗੀ ਕਿ ਇਹ ਹੁਣ ਫੇਰ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਇਸ ਏਰੀਆ 'ਚ ਫਿਰ ਰਹੇ ਹੈਗੇ ਅਸੀਂ ਵਕਫ ਵਕ ਪੈਟਰੋਲਿੰਗ ਪਾਰਟੀਆਂ ਬਣਾਈ ਹੋਈ ਸੀਗੀ ਤੇ ਅੱਜ ਇੱਥੇ ਗੜਸ਼ੰਕਰ ਦੇ ਏਰੀਆ ਦੇ ਵਿੱਚ ਇੱਕ ਇਹ ਤੁਹਾਨੂੰ ਪਤਾ ਹੀ ਹੈਗਾ ਇਹ ਸੁਨਸਾਨ ਸੀ ਰਾਹ ਹੈਗਾ ਇੱਥੋਂ ਸਾਨੂੰ ਸੀਗਾ ਵੀ ਕੁਝ ਨਾ ਕੁਝ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਸ਼ੱਕੀ ਬੰਦੇ ਘੁੰਮ ਰਹੇ ਹਨ ਜਦੋਂ ਇੱਕ ਮੋਟਰਸਾਈਕਲ ਆਇਆ ਉਹ ਬਿਨਾ ਨੰਬਰ ਪਲੇਟ ਸੀਗਾ ਤੇ ਹੋਰ ਵੀ ਸ਼ੱਕ ਸਾਡਾ ਪੁਲਿਸ ਪਾਰਟੀ ਦਾ ਵੱਧ ਗਿਆ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਰੋਕਣ ਦੀ ਥਾਂ ਤੇ ਉਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਤਾ ਜੋ ਕਿ ਇੱਕ ਸਾਡੀ ਗੱਡੀ ਪੁਲਿਸ ਜੋ ਵਹੀਕਲ ਹੈਗਾ ਉਹਦੇ ਵਿੱਚ ਵੱਜਿਆ ਹੈਗਾ ਥੈਨ ਇਹਨਾਂ ਨੇ ਹਵਾਈ ਫਾਇਰ ਕੀਤਾ ਉਹਨਾਂ ਨੂੰ ਵਾਰਨ ਕੀਤਾ ਬਟ ਉਹ ਫੇਰ ਨਹੀਂ ਮੰਨੇ ਇੱਕ ਉਹਨਾਂ ਨੇ ਹੋਰ ਫਾਇਰ ਕੀਤਾ ਜੋ ਸਾਡੇ ਇੱਕ ਮੁਲਾਜ਼ਮ ਜਿਨੇ ਕੀ ਬੁਲੇਟ ਪ੍ਰੂਫ ਵੈਸਟ ਪਾਈ ਸੀ ਕਿ ਉਹਨੂੰ ਵੀ ਵੱਜਿਆ ਹੈਗਾ ਫੋਰਚੂਨੇਟਲੀ ਸਾਡੇ ਮੁਲਾਜ਼ਮਾ ਨੂੰ ਸੱਟ ਨਹੀਂ ਵੱਜੀ ਅ ਬਟ ਜਵਾਬੀ ਫਾਇਰ ਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਤਿੰਨ ਜੋ ਮੁੰਡੇ ਸੀਗੇ ਅਕਿਊਜ਼ਡ ਹੈਗੇ ਇਹਨਾਂ ਦੇ ਵਿੱਚੋਂ ਇੱਕ ਓੰਕਾਰ ਸਿੰਘ ਉਰਫ ਗੋਰਾ ਹੈਗਾ ਇੱਕ ਰਾਮ ਆਸਰਾ ਉਰਫ ਸ਼ੰਮੀ ਤੇ ਅਰਮਾਨ ਉਰਫ ਗੁੰਗਾ ਜਿਹੜੇ ਵੀ ਇਹ ਚਾਰੋਂ ਕੇ ਚਾਰ ਹੈਗੇ ਇਹ ਸਾਰੇ ਇੱਕ ਹੀ ਪਿੰਡ ਹੈਗਾ ਸ਼ਹਬਾਜ਼ਪੁਰ ਪੀਐਸ ਰਾਹੁ ਡਿਸਟ੍ਰਿਕਟ ਐਸਬੀਐਸ ਨਗਰ ਉੱਥੋਂ ਦੇ ਹੀ ਰਹਿਣ ਵਾਲੇ ਆ ਤੇ ਅੱਜ ਓੰਕਾਰ ਸਿੰਘ ਉਰਫ ਗੋਰਾ ਜਿਹੜਾ ਕਿ ਮੇਨ ਇਹਨਾਂ ਦਾ ਲੀਡਰ ਵੀ ਹੈਗਾ ਜਿਹਨੇ ਫਾਇਰ ਕੀਤਾ ਸੀਗਾ ਉਦੇ ਪਾਉ ਦੇ ਵਿੱਚ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਗੋਲੀ ਵੱਜੀ ਹੈ ਇਸ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਗਰਸ਼ੰਕਰ ਫॉर ਫਰਦਰ ਟਰੀਟਮੈਂਟ ਤੇ ਬਾਕੀ ਨੂੰ ਕਸਟਡੀ ਦੇ ਵਿੱਚ ਲਿਆ ਹੈਗਾ ਇਥੋਂ ਮੌਕੇ ਵਾਰਦਾਤ ਤੋਂ ਸਾਨੂੰ ਇੱਕ ਮੋਟਰਸਾਈਕਲ ਬਿਨਾ ਨੰਬਰ ਤੋਂ ਉਹ ਰਿਕਵਰ ਹੋਇਆ ਨਾਲ ਦੋ ਇਲੀਗਲ ਕੰਟਰੀ ਮੇਡ ਪਿਸਟਲ ਹੈਗੇ ਇੱਕ ਕਟਾ ਹੈਗਾ ਤੇ ਤਿੰਨ ਵੈਪਨਸ ਇਲੀਗਲ ਵੈਪਨ ਰਿਕਵਰ ਹੋਏ ਹਨ ਲਾਈਵ ਕਾਰਟਰੀਜਸ ਹੈਗੇ ਐਂਡ ਯੂਜ਼ਡ ਕਾਰਟਰੀਜਸ ਹੈ ਇਹ ਇਹਨਾਂ ਤੋਂ ਮੁਰਲੀਪੁਰ ਸਿੱਜ ਤੋਂ ਇੱਕ ਹੋਰ ਪਤਾ ਲੱਗਿਆ ਹੈਗਾ ਕਿ 15 ਤਰੀਕ ਨੂੰ ਵੀ ਇਹਨਾਂ ਨੇ ਇੱਕ ਸਦਰ ਦੇ ਵਿੱਚ ਇੱਕ ਸ਼ਾਪ ਦੇ ਵਿੱਚ ਲੁੱਟ ਕੀਤੀ ਸੀਗੀ ਉਹਦੇ ਵਿੱਚ ਕੋ 15-20000 ਰੁਪਏ ਦੀ ਇਹਨਾਂ ਨੇ ਖੋਹ ਕੀਤੀ ਸੀਗੀ ਤੇ ਸੀਸੀਟੀਵੀ ਨੂੰ ਵੀ ਦੇਖਣ ਤੋਂ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਕੋਲ ਵੈਪਨਸ ਹੈਗੇ ਇੱਕ ਐਂ ਤੇਜ਼ ਧਾਰ ਇੱਕ ਹੋਰ ਹਥਿਆਰ ਨਾਲ ਇਹਨਾਂ ਨੇ ਉਹ ਖੋਹ ਕੀਤੀ ਸੀਗੀ ਦੋਨੋਂ ਤੇ ਵਧੀਆ ਸਾਡੀ ਟੀਮ ਨੇ ਅੱਜ ਕੰਮ ਕੀਤਾ ਜਿਦੇ ਵਿੱਚ ਅਸੀਂ 4 ਰਿਕਿਊਸ ਫੜਲੇ ਹੈਗੇ ਐਂਡ ਰਿਕਵਰੀਜ਼ ਵੀ ਸਾਨੂੰ ਹੋਈਆਂ ਐਂਡ ਵੈਪਨਸ ਦੀ ਰਿਕਵਰੀ ਵੀ ਹੋਈ ਹੈ ਐਂਡ ਇਹ ਦੋ ਸਾਡੇ ਜੋ ਮੇਨ ਕੇਸ ਸੀਗੇ ਜਿਨ੍ਹਾਂ ਨੂੰ ਅਸੀਂ ਕਾਫੀ ਫੋਲੋ ਕਰ ਰਹੇ ਸੀ ਕਿ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀ ਸਾਹਿਬ ਦਾ ਵੀ ਸਾਨੂੰ ਸਖਤ ਹਦਾਇਤ ਐ ਡਾਇਰੈਕਸ਼ਨਸ ਐ ਕਿ ਜੋ ਵੀ ਅਦਰ ਹੀਨਸ ਕ੍ਰਾਈਮ ਸੀਰੀਅਸ ਕ੍ਰਾਈਮ ਹੁੰਦਾ ਉਹਨੂੰ ਟ੍ਰੇਸ ਕਰਨਾ ਐ ਐਂਡ ਲੌਜੀਕਲ ਕਨਕਲੂਜਨ ਤੱਕ ਪਹੁੰਚਾਉਣਾ ਐ ਸਰਪੇਸ਼ੋਕੜ ਕੀ ਇਹਨਾਂ ਦਾ ਜਿਹੜੇ ਹੁਣ ਅਰੈਸਟ ਕੀਤੇ ਆ ਜਾਂ ਜਿਹਨਾਂ ਦਾ ਜਿਹੜਾ ਜੀ ਫਿਲਹਾਲ ਫਿਲਹਾਲ ਜਿਹੜਾ ਪਤਾ ਲੱਗਿਆ ਹੈਗਾ ਜੀ ਇਹ ਓਂਕਾਰ ਸਿੰਘ ਉਰ ਗੋਰਾ ਹੈਗਾ ਇਹਦੇ ਤੇ ਪਹਿਲਾਂ ਦੋ ਪਰਚੇ ਹੈਗੇ ਐ ਐਨਡੀਪੀਐਸ ਨਾਲ ਲੜਾਈ ਝਗੜੇ ਤੇ ਬਾਕੀਆਂ ਦਾ ਅਸੀਂ ਹਾਲੇ ਚੈ ਤੁਸੀਂ ਦੇਖ ਰਹੇ ਸੀ ਹਿਸ਼ਾਰਪੁਰ ਤੋਂ ਸੀਵੀਸੀ ਵਰਡ ਨਿਊਜ਼ ਲਈ ਅਮ੍ਰਿਤ ਕੁਮਾਰ ਦੀ ਵਿਸ਼ੇਸ਼ ਰਿਪੋਰਟ